ਗੁਰੂ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਔਰ ਨਵਾਜੀ ਹੋਈ ਸਾਧ ਸੰਗਤ ਜੀਓ, ਆਪ ਮਾਈ ਭਾਈ ਧੰਨਤਾ ਦੇ ਯੋਗ ਹੋ, ਜਿਨ੍ਹਾਂ ਨੂੰ ਅੰਮ੍ਰਿਤ ਵੇਲਾ ਪ੍ਰਾਪਤ ਹੋਇਆ। ਅਸੀਂ ਤੁਸੀਂ ਸਾਰੇ ਹੀ ਵੱਡੇ ਕਰਮਾਂ ਵਾਲੇ ਹਾਂ। ਵਡਭਾਗੀ ਹਰ ਸੰਗਤ ਪਾਵੈ, ਭਾਗਹੀਨ ਭਰਮ ਚੋਟਾਂ ਖਾਵੈ। ਬਿਨ ਭਾਗਾਂ ਸਤ ਸੰਗ ਨ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਆਓ ਅੱਜ ਦਾ ਹੁਕਮਨਾਮਾ ਸਾਹਿਬ 698 ਅੰਗ ਤੇ ਜੈਤਸਰੀ ਰਾਗ ਦੇ ਵਿੱਚ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਫਰਮਾਨ ਕਰਦੇ ਹਨ। ਆਓ ਕਰੀਏ ਵਿਚਾਰ ਸਾਰੇ ਰਲ ਮਿਲ ਕੇ। ਹਰ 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 ਨਾਮ ਜਪਾਹਾ। ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਹੇ ਬੰਦੇ, ਤੂੰ ਸਾਈਂ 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 ਦੇ ਨਾਮ ਦਾ ਜਾਪ ਕਰ। ਉਹ ਸਾਈਂ ਕਿਹੜਾ? ਉਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ, ਉਹ ਸਾਡਾ ਸਾਈਂ ਆ। ਉਹਦਾ ਜਾਪ ਕਰ, ਉਹਦਾ ਸਿਮਰਨ ਕਰ। ਗੁਰਮੁਖ ਨਾਮ ਸਦਾ ਲੈ ਲਾਹਾ। ਸੱਚੇ ਪਾਤਸ਼ਾਹ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ, ਜਿਹੜੇ ਗੁਰਮੁਖ ਨੇ ਉਹ ਸਦਾ ਹੀ ਨਾਮ ਦਾ ਲਾਹਾ ਲੈਂਦੇ ਨੇ। ਆਖੋ ਸਤਨਾਮ। ਉਹ ਸਦਾ ਹੀ ਨਾਮ ਦਾ ਲਾਹਾ ਲੈਂਦੇ ਨੇ, ਨਾਮ ਜਪਦੇ ਨੇ, ਨਾਮ ਬੰਦਗੀ ਭਗਤੀ। ਜਿਹੜੇ ਅਸੀਂ ਦੁਨਿਆਵੀ ਬੰਦੇ ਆ ਨਾ, ਸਾਨੂੰ ਚਾਅ ਚੜ੍ਹ ਜਾਂਦਾ ਕਿ ਰਾਤ ਆ ਗਈ, ਸੌਵਾਂਗੇ, ਵੀ ਹੁਣ ਸਰੀਰ ਥੱਕਿਆ ਹੋਇਆ ਸਾਰੀ ਦਿਹਾੜੀ ਦਾ, ਆਰਾਮ ਕਰਾਂਗੇ। ਪਰ ਜਿਹੜੇ ਰੱਬ ਦੇ ਪਿਆਰੇ ਨੇ ਉਹਨਾਂ ਨੂੰ ਵੀ ਚਾਅ ਚੜ੍ਹ ਜਾਂਦਾ ਰਾਤ ਦਾ।
ਕਿ ਰਾਤ ਹੋ ਗਈ ਤੇ ਹੁਣ ਵਾਹਿਗੁਰੂ ਪਰਮੇਸ਼ਰ ਦੇ ਨਾਮ ਦਾ ਸਿਮਰਨ ਕਰਾਂਗੇ। ਆਖੋ ਸਤਨਾਮ। ਜਿੰਨਾ ਮਨ ਇਕਾਗਰ ਰਾਤ ਨੂੰ ਹੁੰਦਾ ਨਾ, ਓਨਾ ਦਿਨ ਨੂੰ ਨਹੀਂ ਹੁੰਦਾ। ਆਖੋ ਸਤਨਾਮ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਜਿਹੜੇ ਅਸੀਂ ਦੁਨਿਆਵੀ ਲੋਕ ਕੇ ਇਸ਼ਨਾਨ ਪਾਣੀ, ਤਾਂ ਗੁਰਮੁਖ ਪਿਆਰਿਓ ਫਿਰ ਚੌਂਕੜਾ ਲਗਾ ਕੇ ਵਾਹਿਗੁਰੂ, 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 ਆਵਾਜ਼ ਆਪਣੇ ਕੰਨਾਂ ਤੱਕ, ਬਾਹਲਾ ਨਹੀਂ, ਉੱਚੀ ਨਹੀਂ ਬੋਲਣਾ ਹੈ ਜਦੋਂ ਜਾਪ ਕਰਨਾ, ਸਿਮਰਨ ਕਰਨਾ। ਤਾਂ ਗੁਰਮੁਖ ਪਿਆਰਿਓ, ਮਹਾਰਾਜ ਜੀ ਕਹਿੰਦੇ, ਅੰਤਰ ਗੁਰ ਆਰਾਧਨਾ, ਜਿਹਬਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ, ਸਰਬਣੀ, ਸਰਬਣ ਕਹਿੰਦੇ ਨੇ ਕੰਨਾਂ ਨੂੰ, ਨੇਤਰੀ ਸਤਿਗੁਰ ਪੇਖਣਾ, ਸਰਬਣੀ ਸੁਣਨਾ ਗੁਰ ਨਾਉ। ਮਹਾਰਾਜ ਜੀ ਕਹਿੰਦੇ, ਸਤਿਗੁਰ ਸੇਤੀ ਰਤਿਆ, ਦਰਗਹਿ ਪਾਈਐ ਠਾਉ। ਫਿਰ ਪਰਮੇਸ਼ਰ ਦੇ ਵਿੱਚ ਸੇਤੀ ਅਭੇਦ ਹੋ ਜਾਂਦਾ। ਚੌਂਕੜਾ ਲਗਾ ਕੇ ਬਸ ਇੰਨੀ ਕੁ ਆਵਾਜ਼ ਆਪਾਂ ਨੇ ਕੱਢਣੀ ਆ, ਜਿੰਨੀ ਕੁ ਆਪਣੇ ਕੰਨਾਂ ਨੂੰ ਸੁਣੇ। ਆਖੋ ਸਤਨਾਮ। ਵਾਹਿਗੁਰੂ, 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 ਵਾਹਿਗੁਰੂ। ਇਸ ਤਰ੍ਹਾਂ ਆਵਾਜ਼ ਇੰਨੀ ਕੁ ਜਿੰਨੀ ਕੰਨਾਂ ਤੱਕ ਜਾਵੇ। ਉਹ ਜਿਹੜੀ ਜੀਭ ਦੇ ਨਾਲ, ਮੂੰਹ ਦੇ ਨਾਲ ਬੋਲਣਾ ਆਵਾਜ਼, ਉਹ ਕੰਨਾਂ ਤੱਕ ਸੁਣਨੀ ਆ। ਮਹਾਰਾਜ ਜੀ ਕਹਿੰਦੇ, ਸਤਿਗੁਰ ਸੇਤੀ ਰਤਿਆ, ਦਰਗਹਿ ਪਾਈਐ ਠਾਉ। ਉਹ ਪਰਮੇਸ਼ਰ ਦੇ ਵਿੱਚ ਅਭੇਦ ਹੋ ਜਾਂਦੇ ਨੇ। ਇਹ ਗੱਲਾਂ ਨਿੱਕੀਆਂ ਮੋਟੀਆਂ ਨਹੀਂ, ਇਹ ਗੱਲਾਂ ਹਾਈ ਲੈਵਲ ਦੇ ਨੇ, ਇਹਦੇ ਉੱਪਰ ਦੀ ਕੁਝ ਹੈ ਉਹ ਨਹੀਂ। ਜਿਹੜੀਆਂ ਤੁਸੀਂ ਵਿਚਾਰਾਂ ਫੇਸਬੁੱਕ ਤੇ, ਯੂਟਿਊਬ ਦੇ ਉੱਪਰ ਜਾਂ ਗੁਰੂ ਚਰਨਾਂ 'ਚ ਬੈਠੇ ਜਾਂ ਘਰਾਂ ਦੇ ਵਿੱਚ ਬੈਠੇ ਕੰਮਕਾਰ ਕਰਦੇ ਸੁਣ ਰਹੇ ਹੋ, ਇਹ ਨਿੱਕੀਆਂ ਗੱਲਾਂ ਨਹੀਂ, ਇਹ ਸਿਰੇ ਦੀਆਂ ਗੱਲਾਂ ਨੇ, ਗੁਰੂ ਦੀਆਂ ਨੇ, ਇਹਦੇ ਉੱਪਰ ਦੀ ਕੁਝ ਨਹੀਂ ਹੈ। ਤਾਂ ਗੁਰਮੁਖ ਪਿਆਰਿਓ, ਇਸ ਤਰ੍ਹਾਂ ਵਾਹਿਗੁਰੂ ਪਰਮੇਸ਼ਰ ਦੇ ਨਾਮ ਦਾ ਸਿਮਰਨ ਕਰਦੇ ਨੇ ਜਿਹੜੇ ਰੱਬ ਦੇ ਪਿਆਰੇ ਨੇ। ਅਸਲ ਵਿੱਚ ਜਿਹੜੀ ਇਹ ਰਾਤ ਆ, ਇਹ ਹੈ ਹੀ ਨਾਮ ਜਪਣ ਵਾਸਤੇ। ਆਖੋ ਸਤਨਾਮ। ਜਦੋਂ ਆਪਾਂ ਕੀਰਤਨ ਕਰਦੇ ਹਾਂ, ਕੀਰਤਨ ਭਗਤੀ ਆ, ਨੌ ਤਰ੍ਹਾਂ ਦੀ ਭਗਤੀ ਆ। ਕੀਰਤਨ ਵੀ ਭਗਤੀ, ਕੀਰਤਨ ਕੋਈ ਦਿਖਾਵਾ ਨਹੀਂ ਹੁੰਦਾ, ਇਹ ਵੀ ਭਗਤੀ ਆ। ਤੇ ਜਦੋਂ ਦਿਨੇ ਕੀਰਤਨ ਕਰਦੇ ਆ ਤੇ ਰਾਤ ਨੂੰ ਕੀਰਤਨ ਕਰਦੇ ਆ, ਉਹਦਾ ਗੁਰਮੁਖ ਪਿਆਰਿਓ ਬਹੁਤ ਫਰਕ ਹੁੰਦਾ।
ਦਿਨੇ ਬੰਦੇ ਦਾ ਮਨ ਕਦੇ ਕਿਧਰੇ ਨੂੰ ਭੱਜਦਾ, ਕਦੇ ਕਿਧਰੇ ਨੂੰ ਭੱਜਦਾ, ਕਦੇ ਕਿਧਰੇ ਨੂੰ, ਕਦੇ ਫੋਨ ਆ ਗਿਆ, ਕਦੇ ਭੂਆ ਦਾ ਆ ਗਿਆ, ਕਦੇ ਫੁੱਫੜ ਦਾ ਆ ਗਿਆ, ਕਦੇ ਨਾਨੇ ਦਾ ਆ ਗਿਆ, ਨਾਨੀ ਦਾ ਆ ਗਿਆ, ਇਉਂ ਫਿਰ ਕਦੇ ਮਿੱਤਰਾਂ ਦੋਸਤਾਂ ਦਾ ਆ ਗਿਆ, ਇਉਂ ਫਿਰ ਇਹ ਦਿਨੇ ਮਨ ਖਿੰਡਦਾ ਰਹਿੰਦਾ। ਤੇ ਰਾਤ ਦਾ ਜਿਹੜਾ ਸਮਾਂ, ਉਹ ਗੁਰਮੁਖ ਪਿਆਰਿਓ ਇਕਾਗਰਤਾ ਦਾ। ਬਾਜੀ ਇੱਕੇ ਹੁੰਦਾ ਵੀ ਹੁਣ ਸੌਣਾ ਜਾ ਕੇ, ਹੋਰ ਨਹੀਂ ਕੁਝ ਹੁੰਦਾ। ਇਹ ਭਗਤੀ, ਨਾਮ ਸਿਮਰਨ, ਇਸੇ ਨੇ ਸਾਨੂੰ ਤਾਰਨਾ। ਆਖੋ ਸਤਨਾਮ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਮੇਰੇ ਮਾਧੋ ਜੀ, ਸਤ ਸੰਗਤ ਮਿਲੈ ਸੋ ਤਰਿਆ। ਕਹਿੰਦੇ ਸਤ ਸੰਗਤ ਜਿਹਨੂੰ ਮਿਲ ਗਈ ਨਾ, ਉਹ ਤਰ ਜਾਂਦਾ ਹੈ। ਗੁਰੂ ਦੇ ਚਰਨਾਂ ਦੇ ਵਿੱਚੋਂ ਸਭ ਕੁਝ ਮਿਲਦਾ। ਗੁਰੂ ਦੇ ਚਰਨਾਂ ਦੇ ਵਿੱਚੋਂ ਸਭ ਕੁਝ ਮਿਲਦਾ ਹੈ। ਤੇ ਜਿਨ੍ਹਾਂ ਨੂੰ ਗਿਆਨ ਆ ਨਾ, ਉਹ ਪ੍ਰਾਪਤ ਕਰਦੇ ਨੇ। ਜਿਨ੍ਹਾਂ ਨੂੰ ਗਿਆਨ ਨਹੀਂ ਹੈ, ਉਹ ਨਹੀਂ ਪ੍ਰਾਪਤ ਕਰ ਸਕਦੇ। ਹੁਣ ਜਿਨ੍ਹਾਂ ਨੂੰ ਗਿਆਨ ਆ, ਦੁਨਿਆਵੀ ਗੱਲ ਕਰ ਲਾਂ ਮੈਂ, ਜਿਵੇਂ ਜਿਨ੍ਹਾਂ ਨੂੰ ਗਿਆਨ ਆ ਵੀ ਡੀਪੂ ਤੇ ਚੀਨੀ ਮਿਲਣੀ ਆ, ਤੇਲ ਮਿਲਣਾ, ਅਨਾਊਂਸਮੈਂਟ ਕਰਦੇ ਤੇ ਲਾਈਨਾਂ ਲੱਗੀਆਂ ਹੁੰਦੀਆਂ ਨੇ। ਆਖੋ ਸਤਨਾਮ। ਕਿਉਂ? ਕਿਉਂਕਿ ਖਾਲੀ ਨਾ ਰਹਿ ਜਾਈਏ ਕਿਤੇ ਬਈ, ਖਾਲੀ ਨਾ ਰਹਿ ਜਾਈਏ। ਪਤਾ ਉਹ ਚੀਜ਼ ਦਾ ਗਿਆਨ ਆ, ਜਿੱਦੇ ਨਾਮ ਦਾ ਗਿਆਨ ਹੋ ਗਿਆ ਨਾ, ਵੀ ਇੱਥੋਂ ਸਭ ਕੁਝ ਮਿਲਦਾ, ਕਿਉਂਕਿ ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ, ਇੱਥੇ ਸਭ ਕੁਝ ਮਿਲਦਾ ਹੈ। ਤਾਂ ਗੁਰਮੁਖ ਪਿਆਰੇ, ਜਿੱਦੇ ਗਿਆਨ ਹੋ ਗਿਆ, ਫਿਰ ਗੁਰੂ ਦੇ ਚਰਨਾਂ ਦੇ ਵਿੱਚ ਬੈਠਾਂਗੇ। ਆਖੋ ਸਤਨਾਮ। ਬੈਠਣਾ ਬੜਾ ਔਖਾ ਗੁਰੂ ਦੇ ਚਰਨਾਂ 'ਚ, ਗੁਰੂ ਦੇ ਬਚਨ ਸੁਣਨੇ ਬੜੇ ਔਖੇ ਨੇ। ਹਰੇਕ ਦੇ ਵੱਸ ਦੀ ਗੱਲ ਨਹੀਂ ਗੁਰੂ ਦੇ ਬਚਨ ਸੁਣ ਲਏਗਾ। ਤਾਂ ਗੁਰਮੁਖ ਪਿਆਰੇ, ਵੱਡੇ ਭਾਗਾਂ ਦੇ ਨਾਲ ਹੀ ਗੁਰੂ ਦੇ ਚਰਨਾਂ ਦੇ ਵਿੱਚ ਬੈਠਿਆ ਜਾਂਦਾ ਹੈ। ਅੱਗੇ ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਹਰ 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 ਭਗਤ ਦ੍ਰਿੜਾਵੋ, ਹਰ ਹਰ ਨਾਮ ਮਹਾਰਾਮ। ਆਪਣੇ ਅੰਦਰ ਤੂੰ ਵਾਹਿਗੁਰੂ, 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 ਵਾਹਿਗੁਰੂ ਦਾ ਅਨੁਰਾਗ ਪੱਕਾ ਕਰ।
ਅਤੇ ਸੁਆਮੀ ਵਾਹਿਗੁਰੂ ਦੇ ਨਾਮ ਲਈ ਚਾਅ ਪੈਦਾ ਕਰ। ਅੰਦਰ ਪੈਦਾ ਹੋਵੇ ਚਾਅ ਉਹ ਪਰਮੇਸ਼ਰ ਨੂੰ ਮਿਲਣੇ ਦਾ, ਤੇ ਅੰਦਰ ਚਾਅ ਪੈਦਾ ਹੋਵੇ ਤੇ ਵਾਹਿਗੁਰੂ ਪਰਮੇਸ਼ਰ ਦੇ ਨਾਮ ਦਾ ਸਿਮਰਨ ਕਰਨ ਦਾ। ਭਾਵੇਂ ਕੋਈ ਵੀ ਕੰਮ, ਅੰਦਰ ਚਾਅ ਨਹੀਂ, ਜਿੰਨਾ ਚਿਰ ਕੰਮ ਕੋਈ ਵੀ ਆ, ਦਿਲ ਨਹੀਂ ਕਰਦਾ ਕੰਮ ਕਰਨ ਨੂੰ। ਜਦੋਂ ਅੰਦਰੋਂ ਚਾਅ ਹੈ, ਭਾਵੇਂ ਉਹ ਦੁਨਿਆਵੀ ਘਰ ਦੇ ਕੰਮਕਾਰ ਨੇ, ਭਾਵੇਂ ਉਹ ਗੁਰਮੁਖ ਪਿਆਰਿਓ ਨਾਮ ਜਪਣਾ, ਸਤ ਸੰਗਤ ਕਰਨਾ, ਜਿੰਨਾ ਚਿਰ ਅੰਦਰ ਚਾਅ ਨਹੀਂ ਹੈ ਤੇ ਹੋ ਹੀ ਨਹੀਂ ਸਕਦਾ। ਆਖੋ ਸਤਨਾਮ। ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਹਰ ਹਰ ਨਾਮ ਦਿਆਲ ਧਿਆਹਾ। ਤੂੰ ਮਿਹਰਬਾਨ ਸੁਆਮੀ ਮਾਲਕ ਦੇ ਨਾਮ ਦਾ ਸਿਮਰਨ ਕਰ, ਉਹ ਪਰਮੇਸ਼ਰ ਦੇ ਨਾਮ ਦਾ ਸਿਮਰਨ ਕਰ। ਹਰ ਕੈ ਰੰਗ ਸਦਾ ਗੁਣ ਗਾਹਾ, ਮਿਲ ਸਤ ਸੰਗ। ਕਹਿੰਦੇ ਸਾਧ ਸੰਗਤ ਨਾਲ ਜੁੜ ਜਾ। ਆਖੋ ਸਤਨਾਮ। ਵਾਹਿਗੁਰੂ ਪਰਮੇਸ਼ਰ ਦਾ ਜਾਪ ਕਰ। ਕਹਿੰਦੇ ਲੈ ਕਰੋ ਕਿਰਪਾ, ਫਿਰ ਆਪਾਂ ਵੀ ਮਾੜਾ ਜਿਹਾ ਕਰੀਏ ਰਸਨਾ ਪਵਿੱਤਰ। ਬੋਲੋ ਕਰਾਂ ਗੱਜ ਵੱਜ ਕੇ, ਸਾਰੇ ਪਤਾ ਲੱਗ ਜੇ ਵੀ ਦਰਬਾਰ ਸਾਹਿਬ ਸੰਗਤਾਂ ਬੈਠੀਆਂ ਨੇ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹ ਵੀ ਵਾਹ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸੱਚੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ, ਵਾਹਿਗੁਰੂ ਵਾਹਿਗੁਰੂ ਦੀ ਕੀਰਤੀ ਕਰ ਅਤੇ ਮਨ ਦੇ ਵਿੱਚ ਐਸਾ ਚਾਅ ਪੈਦਾ ਕਰ ਲਾ। ਅੱਗੇ ਕੀ ਕਹਿੰਦੇ ਨੇ? ਆਓ ਸਖੀ ਹਰ ਮੇਲ ਮਿਲਾਹਾ। ਮਹਾਰਾਜ ਜੀ ਕਹਿੰਦੇ, ਆਓ ਹੇ ਸਖੀਓ ਸਹੇਲਿਓ, ਆਪਾਂ ਹਰੀ ਦੀ ਸਤ ਸੰਗਤ ਨਾਲ ਜੁੜੀਏ, ਉਸ ਵਾਹਿਗੁਰੂ ਪਰਮੇਸ਼ਰ ਦੀ ਸੰਗਤ ਦੇ ਨਾਲ ਜੁੜੀਏ। ਸੁਣ ਹਰ ਕਥਾ ਨਾਮ ਲੈ ਲਾਹਾ। ਕੀ ਕਹਿੰਦੇ ਨੇ ਗੁਰੂ ਰਾਮਦਾਸ ਮਹਾਰਾਜ ਜੀ? ਦੁਬਾਰਾ ਫੇਰ ਪੰਕਤੀ ਸੁਣ ਲਈਏ। ਸੁਣ ਹਰ ਕਥਾ ਨਾਮ ਲੈ ਲਾਹਾ। ਕਹਿੰਦੇ ਵਾਹਿਗੁਰੂ ਦੀ ਕਥਾ ਵਾਰਤਾ ਸੁਣ ਕੇ ਨਾਮ ਦਾ ਲਾਭ ਉਠਾਈਏ। ਆਖੋ ਸਤਨਾਮ। ਨਾਮ ਦਾ ਲਾਭ ਉਠਾਈਏ, ਸਭ ਤੋਂ ਜ਼ਰੂਰੀ ਇਹ ਕੰਮ ਆ ਭਾਈ। ਅਸੀਂ ਆਏ ਪਰਮੇਸ਼ਰ ਨੂੰ ਮਿਲਣ ਵਾਸਤੇ ਆ। ਅਸੀਂ ਸੰਸਾਰ ਦੇ ਉੱਤੇ ਜਨਮ ਲੈ ਕੇ ਆਏ ਪਰਮੇਸ਼ਰ ਨੂੰ ਮਿਲਣ ਵਾਸਤੇ ਆ। ਮੈਂ ਨਹੀਂ ਕਹਿੰਦਾ, ਬਾਣੀ ਕਹਿੰਦੀ ਹੈ, ਆਇਓ ਪੜਨ ਸੁਣਨ ਕੋ ਬਾਣੀ। ਅਸੀਂ ਗੁਰਬਾਣੀ ਪੜਨ ਵਾਸਤੇ, ਗੁਰਬਾਣੀ ਸੁਣਨ ਵਾਸਤੇ ਸੰਸਾਰ ਦੇ ਉੱਤੇ ਆਏ। ਆਖੋ ਸਤਨਾਮ।
ਬੰਦਾ ਨਾਮ ਦੇ ਜਪਣ ਨੂੰ ਆਇਆ, ਮਾਇਆ ਵਾਲਾ ਜਾਲ ਪੈ ਗਿਆ। ਆਏ ਸੀ ਨਾਮ ਜਪਣ ਵਾਸਤੇ, ਪਰ ਮਾਇਆ ਦਾ ਐਸਾ ਜਾਲ ਪੈ ਗਿਆ ਕਿ ਉਹ ਜਾਲ ਦੇ ਵਿੱਚ ਹੀ ਉਲਝ ਗਿਆ। ਆਖੋ ਸਤਨਾਮ। ਤਾਂ ਗੁਰਮੁਖ ਪਿਆਰਿਓ, ਮਹਾਰਾਜ ਜੀ ਕਹਿੰਦੇ ਜਿਹੜੀ ਉਹ ਵਾਹਿਗੁਰੂ ਪਰਮੇਸ਼ਰ ਦੀ ਕਥਾ ਹੈ, ਉਹ ਕਹਿੰਦੇ ਸੁਖਦਾਈ ਆ, ਸੁੱਖ ਦਿੰਦੀ ਆ। ਜਿਹਨੂੰ ਹੁਣ ਸੁਣਾਂਗੇ ਤਾਂ ਹੀ ਉਹ ਸੁੱਖ ਦੇਵੇਗੀ ਨਾ। ਜੇ ਉਧਰੋਂ ਕਥਾ ਸ਼ੁਰੂ ਹੋਣ ਲੱਗ ਗਈ, ਅਸੀਂ ਉੱਠ ਕੇ ਆਪੋ ਆਪਣੇ ਘਰਾਂ ਨੂੰ ਚੱਲ ਪਏ ਆ, ਫਿਰ ਕਿਹੜੇ ਸੁੱਖਾਂ ਦੀ ਗੱਲ ਕਰਦੇ ਆ? ਫਿਰ ਤਾਂ ਇਹ ਕਹਿੰਦੇ ਆ ਜੀ ਬੜੇ ਦੁੱਖ ਨੇ, ਬੜੇ ਦੁੱਖਾਂ ਨੇ ਘੇਰ ਲਿਆ, ਕਰੀਏ ਕੀ? ਫਿਰ ਸਾਡੇ ਵਰਗੇ ਕਹਿੰਦੇ ਵੀ ਗੁਰਦੁਆਰੇ ਜਾਇਆ ਕਰੋ ਭਾਈ। ਗੁਰਦੁਆਰੇ ਤਾਂ ਜੀ 37 ਸਾਲ ਹੋ ਗਏ ਜਾਂਦਿਆਂ ਨੂੰ, ਗੱਲ ਹੀ ਨਹੀਂ ਬਣੀ। ਬਣਨੀ ਵੀ ਕੀ ਆ? ਨਾ ਕੁਝ ਸੁਣਿਆ, ਨਾ ਕੁਝ ਮੰਨਿਆ, ਨਾ ਕੁਝ ਕਮਾਇਆ। ਮਹਾਰਾਜ ਦਾ ਕਹਿੰਦੇ ਸੁਣਿਆ ਦੋਖ ਪਾਪ ਕਾ ਨਾਸ। ਗੁਰਬਾਣੀ ਸੁਣਨ ਦੇ ਨਾਲ ਹੀ, ਕਥਾ ਸੁਣਨ ਦੇ ਨਾਲ ਹੀ ਦੁੱਖਾਂ ਪਾਪਾਂ ਦੇ ਨਾਸ ਹੋ ਜਾਂਦੇ ਨੇ। ਆਖੋ ਸਤਨਾਮ। ਦੁੱਖਾਂ ਪਾਪਾਂ ਦੇ ਨਾਸ ਹੋ ਜਾਂਦੇ ਨੇ। ਮਹਾਰਾਜ ਜੀ ਕਹਿੰਦੇ ਵਾਹਿਗੁਰੂ ਦੀ ਕਥਾ ਵਾਰਤਾ ਸੁਣ ਕੇ ਨਾਮ ਦਾ ਲਾਭ ਉਠਾਈਏ। ਭਈ ਪ੍ਰਾਪਤ ਮਾਨੁਖ ਦੇਹੁਰੀਆ। ਬੜੇ ਲੰਮੇ ਸਮੇਂ ਬਾਅਦ ਇਹ ਮਨੁੱਖਾ ਦੇਹੀ ਮਿਲੀ ਆ। ਮਿਲੀ ਕਾਹਦੇ ਵਾਸਤੇ ਆ? ਗੋਬਿੰਦ ਮਿਲਣ ਕੀ ਇਹੋ ਤੇਰੀ ਬਰੀਆ। ਆ ਤੇਰੀ ਕਹਿੰਦੇ ਬਾਰੀ ਆ। ਕਾਹਦੀ? ਉਹ ਪਰਮੇਸ਼ਰ ਨੂੰ ਮਿਲਣ ਦੀ। ਆਖੋ ਸਤਨਾਮ। ਆ ਜਿਹੜਾ ਮਨੁੱਖਾ ਜਨਮ ਆ ਨਾ ਭਾਈ, ਇਹ ਮਨੁੱਖਾ ਜਨਮ ਤਾਂ ਮਿਲਿਆ ਪਰਮੇਸ਼ਰ ਨੂੰ ਮਿਲਣ ਵਾਸਤੇ, ਉਹਦੇ ਵਿੱਚ ਅਭੇਦ ਹੋਣ ਵਾਸਤੇ। ਤੇ ਉਹ ਪਰਮੇਸ਼ਰ ਨੂੰ ਫੇਰ ਮਿਲਿਆ ਜਾਣਾ ਜਦੋਂ ਉਹਦੇ ਨਾਮ ਦਾ ਜਾਪ ਕਰਾਂਗੇ, ਗੁਰਬਾਣੀ ਪੜ੍ਹਾਂਗੇ। ਹੁਣ ਦੁਨੀਆ ਗੁਰਬਾਣੀ ਪੜ੍ਹਨ ਵਾਲਿਆਂ ਨੂੰ, ਨਾਮ ਜਪਣ ਨੂੰ ਕਹਿੰਦੇ ਇਹ ਤਾਂ ਵਿਹਲੇ ਨੇ, ਇਹਨਾਂ ਨੂੰ ਕਿਹੜਾ ਕੰਮ ਆ ਕੋਈ। ਲੈ ਮਹਾਰਾਜ ਨੂੰ ਪੁੱਛ ਕੇ ਦੇਖੋ ਵੀ ਕਿੰਨੇ ਕੁ ਵਿਹਲੇ ਨੇ। ਮਹਾਰਾਜ ਕਹਿੰਦੇ ਆਖਣ ਔਖਾ ਸਾਚਾ ਨਾਉ, ਸਭ ਤੋਂ ਔਖਾ ਨਾਮ ਜਪਣਾ ਹੀ ਹੈ। ਆਖੋ ਸਤਨਾਮ। ਸਭ ਤੋਂ ਔਖਾ ਨਾਮ ਜਪਣਾ। ਮਿਸਤਰੀ ਲੱਗੇ ਹੋਏ, ਕੰਮ ਚੱਲ ਰਿਹਾ, ਮਹਾਂਪੁਰਖ ਜਾ ਰਹੇ ਨੇ, ਚਿੱਟੇ ਰੰਗ ਦੇ ਵਸਤਰ ਪਾਏ ਹੋਏ ਨੇ। ਤੇ ਮਿਸਤਰੀ ਕਹਿੰਦੇ ਵੀ ਇਹਨਾਂ ਨੂੰ ਬੜੀ ਮੌਜ ਆ, ਕਹਿੰਦੇ ਬਾਬਿਆਂ ਨੂੰ। ਉਹਨਾਂ ਕੀ ਕਰਿਆ, ਕਾਂਡੀ ਜੀ ਕਰਦੇ ਕਰਦੇ ਕਾਂਡੀ ਜੀ ਐ ਝਾੜਤੀ, ਗਾਰਾ ਪੈ ਗਿਆ, ਛਿੱਟੇ ਪੈ ਗਏ। ਸੇਵਾਦਾਰ ਕਹਿੰਦੇ ਲਾ ਦਈਏ ਸੋਧਾ ਮਾੜਾ ਜਿਹਾ ਇਹਨਾਂ ਦਾ, ਕਰ ਦਈਏ ਸੇਵਾ। ਮਹਾਂਪੁਰਖ ਕਹਿੰਦੇ ਨਹੀਂ।
ਉਹਨਾਂ ਨੇ ਗੱਲਾਂ ਕਰਦੇ ਸੁਣ ਲਏ ਵੀ ਇਹ ਲੈਂਦੇ ਨੇ ਬਾਬੇ ਨਜ਼ਾਰੇ ਬਈ, ਇਹਨਾਂ ਨੂੰ ਬੜੀਆਂ ਮੌਜਾਂ ਨੇ, ਚੰਗਾ ਖਾਣਾ, ਚੰਗਾ ਰਹਿਣਾ, ਚੰਗਾ ਪੀਣਾ, ਇਹਨਾਂ ਨੂੰ ਮੌਜਾਂ ਨੇ। ਮਹਾਂਪੁਰਖ ਕਹਿੰਦੇ, ਭਾਈ ਆਥਣੇ ਇਹਨਾਂ ਦੇ ਘਰੇ ਜਾਇਓ ਕਿ ਇੱਕ ਦਿਹਾੜੀ ਸਾਡੇ ਲਾਣੀ ਹੈ, ਦੁੱਗਣੀ ਮਜ਼ਦੂਰੀ ਦੇਵਾਂਗੇ। ਜੇ 500 ਲੈਂਦੇ ਹੋ ਤੇ 1000 ਦੇਵਾਂਗੇ। ਸੇਵਾਦਾਰ ਘਰੇ ਗਏ, ਕਹਿੰਦੇ ਬਈ ਇੱਕ ਦਿਹਾੜੀ ਲਾਣੀ ਆ। ਉਹ ਕਹਿੰਦੇ ਸਮੇਂ ਨਹੀਂ। ਕਹਿੰਦੇ ਐਂ ਕਰਿਓ, ਸਮਾਂ ਕੱਢ ਲਓ, ਅਸੀਂ ਤੁਹਾਨੂੰ 1000 ਰੁਪਈਆ, ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ। ਦੋ ਲੇਬਰ ਵਾਲੇ ਸੀ, ਇੱਕ ਮਿਸਤਰੀ ਸੀ। ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ। ਲਾਲਚ ਚ ਆ ਗਏ, ਕਹਿੰਦੇ ਵੀ ਚਲੋ ਉਧਰ ਦਾ ਕੱਲ੍ਹ ਨੂੰ ਨਾਗਾ ਮਾਰ ਦਿੰਦੇ ਆ, ਬਹਾਨਾ ਲਾ ਦਾਂਗੇ ਵੀ ਫਲਾਣਾ ਜੀ ਢਿਮਕਾ, ਇੱਧਰ ਚੱਲਦੇ ਆ, 1000 ਰੁਪਏ ਮਿਲੂਗਾ। ਲਾਲਚ। ਮਹਾਂਪੁਰਖਾਂ ਲਵੇ ਆ ਗਏ ਸਵੇਰੇ ਤਿੰਨੇ। ਕਹਿੰਦੇ ਹਾਂਜੀ ਦੱਸੋ ਕਿਹੜੀ ਕੰਧ ਕੌਲਾ, ਕੀ ਕਰਨਾ? ਉਹ ਕਹਿੰਦੇ ਆ ਦੱਸੋ ਵੀ ਨਹਾ ਕੇ ਆਏ ਹੋ? ਕਹਿੰਦੇ ਪਹਿਲੇ ਤੁਸੀਂ ਸੁਣਿਓ ਜੀ, ਕਹਿੰਦੇ ਵੀ ਜਿਹੜੇ ਪੁੱਛਦੇ ਵੀ ਨਹਾ ਕੇ ਆਏ ਆ, ਸਾਡਾ ਤਾਂ ਕੰਮ ਹੀ ਲਿਬੜਨ ਦਾ, ਨਹਾਉਣ ਦਾ ਤਾਂ ਮਸਲਾ ਹੀ ਨਹੀਂ ਹੈ, ਨਹਾ ਕੇ ਅਸੀਂ ਨੇ ਕੀ ਕਰਨਾ, ਤੁਸੀਂ ਕੰਮ ਦੱਸੋ। ਕਹਿੰਦੇ ਨਹੀਂ ਨਹਾ ਕੇ ਆਏ ਹੋ? ਕਹਿੰਦੇ ਨਾ ਜੀ। ਕਹਿੰਦੇ ਨਹਾਵੋ ਪਹਿਲਾਂ। ਜਦੋਂ ਠੰਡੇ ਪਾਣੀ ਨਾਲ ਨਹਾਉਣ ਲੱਗੇ ਵਿਚਾਰੇ ਠਰ ਠਰ ਕਰਨ ਤੇ ਨਹਾ ਨੂਹ ਲਏ ਔਖੇ ਸੌਖੇ ਜਿਹੇ। ਕਹਿੰਦੇ ਐਂ ਕਰੋ ਵੀ ਇਹ ਚਿੱਟੇ ਰੰਗ ਦੇ ਬਸਤਰ ਪਏ ਨੇ, ਆ ਬਸਤਰ ਪਾ ਲਓ ਵਧੀਆ ਚਿੱਟੇ ਰੰਗ ਦੇ, ਦਸਤਾਰਾਂ ਬੰਨ੍ਹ ਲਓ ਸਿਰਾਂ ਤੇ। ਉਹ ਕਹਿੰਦੇ ਬਾਬਾ ਜੀ, ਕਹਿੰਦੇ ਅਸੀਂ ਤਾਂ ਕੰਮ ਕਰਨਾ ਤਾਂ ਲਿਬੜ ਜਾਣਗੇ ਸਾਡੇ, ਇਹਦਾ ਤੁਹਾਡੇ ਹੀ ਵਧੀਆ ਲੱਗਦੇ ਆ, ਸਾਨੂੰ ਨਹੀਂ ਇਹ ਠੀਕ ਲੱਗਣੇ, ਅਸੀਂ ਇਹ ਕੰਮ ਕਰਨਾ। ਕਹਿੰਦੇ ਕੰਮ ਇਹੋ ਜਿਹਾ ਲਾਵਾਂਗੇ ਜਿਹੜਾ ਤੁਹਾਨੂੰ ਲਿਬੜਨ ਨਾ ਪਵੇ। ਕਹਿੰਦੇ ਅੱਛਾ ਜੀ। ਪਾ ਲਏ ਚਿੱਟੇ ਰੰਗ ਦੇ ਕੱਪੜੇ। ਐਂ ਕਹਿੰਦੇ ਕਰੋ ਵੀ ਚੁਬਾਰੇ ਚੜ੍ਹ ਜਾਓ। ਉਹਨੇ ਕਿਹਾ ਵੀ ਕੋਈ ਇੱਥੋਂ ਕੰਮ ਹੋਣਾ, ਕੋਈ ਕਰਨਾ ਹੋਣਾ ਮਾੜਾ ਮੋਟਾ ਕੁਛ। ਜਦੋਂ ਚੁਬਾਰੇ ਚੜ੍ਹੇ, ਆਸਣ ਲੱਗੇ ਹੋਏ ਆ, ਸਾਫ ਸੁਥਰੇ ਐਨ ਵਧੀਆ ਕਮਰੇ 'ਚ। ਕਹਿੰਦੇ ਵੀ ਆਹ ਪਈਆਂ ਨੇ ਮਾਲਾ ਤੇ ਚੌਂਕੜਾ ਮਾਰ ਕੇ ਬਸ ਬਹਿ ਜਾਓ, ਨਾਮ ਹੀ ਜਪਣਾ ਤੁਸੀਂ ਸਾਰੀ ਦਿਹਾੜੀ, ਵਾਹਿਗੁਰੂ ਵਾਹਿਗੁਰੂ ਕਰਨਾ, ਹੋਰ ਨਹੀਂ ਕੁਝ ਕਰਨਾ। ਚੌਂਕੜਾ ਮਾਰ ਕੇ ਬੈਠਣਾ, ਲੱਤ ਨਹੀਂ ਹਿਲਾਣੀ, ਜੇ ਲੱਤ ਹਿਲਾਓਗੇ ਫਿਰ ਦਿਹਾੜੀ ਨਹੀਂ ਮਿਲਣੀ। ਕਹਿੰਦੇ ਲੈ ਇਹ ਕਿਹੜਾ ਔਖਾ ਕੰਮ ਆ ਜੀ। ਹਜੇ ਵੀ ਕਹਿੰਦੇ ਇਹ ਕਿਹੜਾ ਔਖਾ ਕੰਮ ਆ। ਕਹਿੰਦੇ ਕੋਈ ਨਹੀਂ, ਬੈਠੋ ਬਈ ਚੌਂਕੜਾ ਮਾਰ ਕੇ। ਆਪਸ 'ਚ ਗੱਲਾਂ ਜਿਹੀਆਂ ਕਰਦੇ ਨੇ, ਬੈਠਣ ਲੱਗੇ। ਕਹਿੰਦੇ ਵੀ ਅੱਜ ਨਜ਼ਾਰਾ ਆ ਗਿਆ। ਕਹਿੰਦੇ ਵੀ ਆਹ ਤਾਂ ਕੰਮ ਹੀ ਸੌਖਾ, ਆਨੰਦ ਨਾਲ ਬੈਠਾਂਗੇ ਆਪਦਾ। ਜਦੋਂ ਲੰਘਿਆ ਅੱਧਾ ਘੰਟਾ, ਕਦੇ ਲੱਤ ਉਧਰ ਨੂੰ ਚੱਕ ਲਿਆ ਕਰਨ ਗੋਡਾ ਜਾਂ ਕਦੇ ਉਧਰ ਨੂੰ, ਕਦੇ ਉਧਰ ਨੂੰ, ਕਦੇ ਉਧਰ ਨੂੰ।
ਜਦੋਂ 2 ਘੰਟੇ ਲੰਘੇ, ਛੱਡ ਕੇ ਮਾਲਾ ਥੱਲੇ ਆ ਕੇ ਮਹਾਂਪੁਰਖਾਂ ਦੇ ਚਰਨਾਂ ਦੇ ਵਿੱਚ ਢਹਿ ਪਏ। ਆਖੋ ਸਤਨਾਮ। ਕਹਿੰਦੇ ਬਾਬਾ ਜੀ, ਇਹ ਸਾਡੇ ਵੱਸ ਦੀ ਗੱਲ ਨਹੀਂ ਹੈ, ਇਹ ਤਾਂ ਔਖਾ ਹੀ ਕੰਮ ਬੜਾ, ਇਹ ਸਾਡੇ ਵੱਸ ਦੀ ਗੱਲ ਨਹੀਂ ਹੈ। ਸਾਨੂੰ ਤਾਂ ਦੱਸੋ ਕੰਧ ਕੌਲਾ ਕਿੱਥੇ ਕਰਨਾ, ਕੀ ਕਰਨਾ, ਉਹ ਕਰ ਦਿਆਂਗੇ, ਭਾਵੇਂ ਸਾਰੀ ਦਿਹਾੜੀ ਲਾਈ ਰੱਖੋ। ਤਾਂ ਗੁਰਮੁਖ ਪਿਆਰਿਓ, ਇਸੇ ਤਰ੍ਹਾਂ ਬਾਣੀ ਕਹਿੰਦੇ ਵੀ ਆਖਣ ਔਖਾ ਸਾਚਾ ਨਾਉ, ਨਾਮ ਜਪਣਾ ਹੀ ਸਭ ਤੋਂ ਔਖਾ ਹੈ। ਆਓ ਧੰਨ ਸ੍ਰੀ ਗੁਰੂ ਨਾਨਕ ਗੁਰੂ ਰਾਮਦਾਸ ਮਹਾਰਾਜ ਜੀ, ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ ਭਾਈ ਉਹ ਵਾਹਿਗੁਰੂ ਪਰਮੇਸ਼ਰ ਦੇ ਨਾਮ ਦਾ ਲਾਹਾ ਲਈਏ, ਉਹਦਾ ਸਿਮਰਨ ਕਰੀਏ, ਉਹਦੀ ਭਗਤੀ ਕਰੀਏ। ਲਾਸਟ ਪੰਕਤੀ ਸਰਵਣ ਕਰੋ, ਕੀ ਕਹਿੰਦੇ ਨੇ? ਹਰ ਹਰ ਕਿਰਪਾ ਧਾਰ ਗੁਰ ਮੇਲੋ, ਗੁਰ ਮਿਲਿਆ ਹਰ ਉਮਾ ਰਾਮ। ਸੁਆਮੀ, ਮੇਰੇ ਸੁਆਮੀ ਮਾਲਕ, ਰਹਿਮ ਕਰ ਅਤੇ ਮੈਨੂੰ ਗੁਰਾਂ ਦੇ ਨਾਲ ਮਿਲਾ ਦੇ। ਗੁਰਾਂ ਦੇ ਨਾਲ ਮਿਲ ਕੇ ਈਸ਼ਵਰੀ ਖੁਸ਼ੀ ਉਤਪੰਨ ਹੁੰਦੀ ਆ। ਹਰ ਕੀਰਤ ਜਸ ਅਗਮ ਅਥਾਹ, ਤੂੰ ਪਹੁੰਚ ਤੋਂ ਪਰੇ ਹੈ, ਅਥਾਹ ਹੈ। ਰਹਿਤ ਸੁਆਮੀ ਦੀ ਮਹਿਮਾ ਤੇ ਪ੍ਰਭਤਾ ਗਾਇਨ ਕਰ। ਆਖੋ ਸਤਨਾਮ। ਉਹਦੀ ਮਹਿਮਾ ਕਰ, ਉਹਦੀ ਪ੍ਰਭਤਾ ਗਾਇਨ ਕਰ। ਪ੍ਰਭਤਾ ਦਾ ਮਤਲਬ ਵਡਿਆਈਆਂ। ਖਿਨ ਖਿਨ RAM ਨਾਮ ਗਵਾਹਾ, ਮੋ ਕੋ ਧਾਰ ਕਿਰਪਾ ਮਿਲੀਐ ਗੁਰ ਦਾਤੇ। ਹਰ ਨਾਨਕ ਭਗਤ ਮਹਾਰਾਮ। ਮੋ ਕੋ ਧਾਰ ਕਿਰਪਾ ਮਿਲੀਐ ਗੁਰ ਦਾਤੇ, ਹਰ ਨਾਨਕ ਭਗਤ ਮਹਾਰਾਮ। ਹਰ ਮੋਹਤ ਤੂੰ ਪ੍ਰਭੂ ਦੇ ਨਾਮ ਦੀ ਕੀਰਤੀ ਗਾਇਨ ਕਰ, ਖਿਨ ਖਿਨ ਪਲ ਪਲ ਉਹ ਵਾਹਿਗੁਰੂ ਪਰਮੇਸ਼ਰ ਦੇ ਗੁਣ ਗਾ, ਪਰਮੇਸ਼ਰ ਦੀ ਕੀਰਤੀ ਗਾਇਨ ਕਰ।
ਮੇਰੇ ਦਾਤਾਰ ਗੁਰਦੇਵ ਜੀ, ਮਿਹਰ ਕਰਕੇ ਮੈਨੂੰ ਦਰਸ਼ਨ ਦੇ। ਨਾਨਕ ਨੂੰ ਸਾਈ ਦੀ ਪ੍ਰੇਮਮਈ ਸੇਵਾ ਦੀ ਤੀਬਰ ਚਾਹਨਾ ਹੈ, ਇੱਛਾ ਹੈ ਪਰਮੇਸ਼ਰ ਦੇ ਮਿਲਣ ਦੀ। ਤੇਰੇ ਮਿਲਣ ਦਾ ਚਾਉ ਦਾਤਾ, ਇੱਕ ਤੇਰੇ ਮਿਲਣ ਦਾ। ਸੋ ਇਹ ਆ ਜਿਹੜੇ ਰੱਬ ਦੇ ਪਿਆਰੇ ਨੇ, ਉਹਨਾਂ ਨੂੰ ਇੱਕੋ ਚਾਅ ਹੁੰਦਾ ਪਰਮੇਸ਼ਰ ਦੇ ਮਿਲਣ ਦਾ। ਆਖੋ ਸਤਨਾਮ। ਆਓ, ਇਹ ਸੀ ਅੱਜ ਦਾ ਹੁਕਮਨਾਮਾ ਸਾਹਿਬ। ਗੁਰਬਾਣੀ ਪੜ੍ਹਦੇ ਆ, ਗੁਰਬਾਣੀ ਸੁਣਦੇ ਆ। ਇੱਕ ਨਹੀਂ, ਅਨੇਕਾਂ ਹੀ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ। ਸੰਗਤਾਂ, ਸਤਿਗੁਰੂ ਜੀ ਬਖਸ਼ਣਹਾਰ ਹਨ। ਅੱਗੋਂ ਵਾਸਤੇ ਸਿਰ ਤੇ ਮੇਰਾ ਭਰਿਆ ਹੱਥ ਰੱਖ ਕੇ ਸ਼ੁੱਧ ਸਪਸ਼ਟ ਗੁਰਬਾਣੀ ਪੜ੍ਹਨ ਦੀ, ਸੇਵਾ ਕਰਨ ਦੀ, ਕਥਾ ਕੀਰਤਨ ਕਰਨ ਦੀ ਸੋਝੀ ਆ ਜਾਏ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਸੋ ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਜਿਹੜੇ ਬਾਹਰ ਵੀ ਸਪੀਕਰ ਰਾਹੀਂ ਸੁਣ ਰਹੇ ਹੋ, ਸ਼ਬਦ ਦੇ ਨਾਲ ਜੁੜ ਰਹੇ ਹੋ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਤੇ ਜਿੰਨੇ ਵੀ ਫੇਸਬੁੱਕ, ਯੂਟਿਊਬ ਲਾਈਵ ਸੰਤ ਰੇਨ TV ਚੈਨਲ ਦੇ ਉੱਤੇ ਸਰਵਣ ਕਰ ਰਹੇ ਹੋ ਦੇਸਾਂ ਵਿਦੇਸਾਂ ਦੀ ਧਰਤੀ ਦੇ ਵਿੱਚ ਜਾਂ ਕਰੋਗੇ, ਤੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਸਤਿਗੁਰੂ ਮਹਾਰਾਜ ਜੀ ਆਪ ਜੀਆਂ ਦਾ ਕੋਟਨ ਕੋਟ ਕੋਟ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ।